ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਜੋ ਗੱਲ ਕਰਨੀ ਹੈ ਉਹ ਹੈ ਕਿ ਜਦੋਂ ਅਸੀਂ ਸਰਾਧ ਕਰਦੇ ਹਾਂ, ਪਿੱਤਰਾਂ ਦੇ ਨਾਮ ਤੇ ਕੋਈ ਕਰਮ ਕਰਦੇ ਹਾਂ ਤੇ ਖਾਣਾ ਜਾਨਵਰਾਂ ਨੂੰ ਜਾਂ ਪੰਛੀਆਂ ਨੂੰ ਕਿਉਂ ਪਾਇਆ, ਖਾਸ ਕਰਕੇ ਕਾਵਾਂ ਨੂੰ ਖਾਣਾ ਖਿਲਾਉਣਾ ਕਿਉਂ ਸ਼ੁਭ ਮੰਨਿਆ ਗਿਆ ਹੈ, ਕਿਉਂ ਖਿਲਾਉਂਦੇ ਆ, ਸੋ ਇਹਦਾ ਕਾਰਨ ਕੀ ਹੈ? ਆਪਾਂ ਅੱਜ ਦੀ ਇਸ ਵੀਡੀਓ ਰਾਹੀਂ ਕੁਝ ਗੱਲਾਂ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ ਜੀ, ਸੁਣ ਕੇ ਸਮਝਣ ਦੀ ਕੋਸ਼ਿਸ਼ ਕਰਨੀ ਤੇ ਬਾਕੀ ਆ ਜੋ ਸਰਾਧ ਚੱਲ ਰਹੇ ਆ ਇਹਨਾਂ ਦੇ ਵਿੱਚ ਤੁਸੀਂ ਕੋਈ ਨਾ ਕੋਈ ਕਰਮ ਆਪਣੇ ਬਜ਼ੁਰਗਾਂ ਦੇ ਨਾਮ ਤੇ ਜ਼ਰੂਰ ਕਰਨਾ ਜੀ, ਦਾਨ ਪੁੰਨ। ਸੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ, ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਾਂਗੇ, ਫਿਰ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਇੱਥੇ ਪਹਿਲਾ ਜੋ ਕਮੈਂਟ ਹੈ ਇਹ ਜਸਵਿੰਦਰ ਕੌਰ ਨੇ ਕਮੈਂਟ ਕੀਤਾ ਹੈ। ਸੋ ਇਹ ਲਿਖਦੇ ਨੇ ਕਿ ਦੀਦੀ ਜੀ, ਜੇਠੇ ਵੀਰਵਾਰ ਦੇ ਦਿਨ ਅਸੀਂ ਨਿਆਜ਼ ਦੇ ਨਾਲ ਚੂਰਮਾ ਬਣਾ ਕੇ ਸਜਦਾ ਸਲਾਮ ਕੀਤਾ ਤੇ ਹੋਰ ਵੀਰਵਾਰ ਨੂੰ ਵੀ ਅਸੀਂ ਸੇਵਾ ਕਰਦੇ, ਯਾਨੀ ਸਜਦਾ ਸਲਾਮ ਕਰਦੇ ਹਾਂ ਤੇ ਕਵਾਲੀ ਵੀ ਸੁਣਦੇ ਹਾਂ, ਕਵਾਲੀ ਵੀ ਲਗਾਉਂਦੇ ਹਾਂ। ਸੋ ਬਹੁਤ ਵਧੀਆ ਜੀ। ਸੋ ਇਹ ਕਰਮ ਜ਼ਰੂਰ ਕਰਨੇ ਚਾਹੀਦੇ ਆ। ਸੋ ਆਪਾਂ ਕਈ ਵਾਰ ਦੱਸਿਆ ਹੈ ਕਿ ਜੇਕਰ ਨਿਆਜ਼ ਬਣਾਉਂਦੇ ਹੋ, ਲੱਖ ਦਾਤਾ ਪੀਰ ਦੀ ਖਾਸ ਕਰਕੇ ਸੇਵਾ ਕਰਦੇ ਹੋ, ਤਾਂ ਲੱਖ ਦਾਤਾ ਪੀਰ ਦੇ ਚੂਰਮਾ ਵੀ ਜ਼ਰੂਰ ਚੜ੍ਹਦਾ ਹੈ। ਸੋ ਥੋੜ੍ਹੀ ਜਿਹੀ ਹੀ ਚੂਰੀ ਚਾਹੇ ਬਣਾਇਆ ਕਰੋ, ਬਣਾਇਆ ਜ਼ਰੂਰ ਕਰੋ। ਛੋਟੇ ਛੋਟੇ ਦੋ ਫੁਲਕੇ ਬਣਾ ਕੇ ਚੂਰੀ ਬਣਾ ਸਕਦੇ ਹਾਂ। ਜੇਕਰ ਪੰਜ ਫੁਲਕੇ ਬਣਾਉਣਾ ਚਾਹੁੰਦੇ, ਪੰਜਾਂ ਦੀ ਬਣਾ ਸਕਦੇ ਹਾਂ। ਸੋ ਇਹ ਤੁਹਾਡੇ ਮਨ ਦੀ ਸ਼ਰਧਾ ਹੈ। ਸੋ ਨਿਆਜ਼ ਦੇ ਨਾਲ ਚੂਰਮਾ ਬਣਾਉਣਾ ਜ਼ਰੂਰ ਚਾਹੀਦਾ ਜਿਹੜੇ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਆ ਜਾਂ ਪੰਜਾਂ ਪੀਰਾਂ ਦੀ ਕਰਦੇ ਆ। ਸੋ ਇਹਨਾਂ ਕਰਮਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਕਿਹੜਾ ਕਰਮ ਕਿਸ ਤਰ੍ਹਾਂ ਕਰਨਾ ਆ, ਪਤਾ ਹੋਣਾ ਚਾਹੀਦਾ ਹੈ ਜੀ। ਸੋ ਵੀਡੀਓ ਪੂਰੀ ਸੁਣਦੇ ਹੋ ਤੇ ਕੁਝ ਨਾ ਕੁਝ ਸਿੱਖਣ ਨੂੰ ਵੀ ਮਿਲੇਗਾ, ਇਸ ਲਈ ਕਹੀਦਾ ਕਿ ਵੀਡੀਓ ਨੂੰ ਪੂਰੀ ਸੁਣਿਆ ਕਰੋ। ਸੋ ਕਿਸੇ ਇੱਕ ਦਾ ਕਮੈਂਟ ਕਈਆਂ ਦੇ ਨਾਲ ਜੁੜਿਆ ਹੋ ਸਕਦਾ ਹੈ। ਸੋ ਪੂਰੀ ਵੀਡੀਓ ਸੁਣੋਗੇ ਤੇ ਕਾਫੀ ਗੱਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛਿਆ ਹੀ ਮਿਲ ਸਕਦੇ ਆ ਜੀ। ਸੋ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜੋ ਦੱਸਦੇ ਹੋ ਅਸੀਂ ਕਰਮ, ਤੁਸੀਂ ਉਹ ਕਰਦੇ ਵੀ ਹੋ। ਸੋ ਇਸੇ ਤਰ੍ਹਾਂ ਹਮੇਸ਼ਾ ਹੀ ਚੰਗਾ ਕਰਮ ਕਰਦੇ ਰਹਿਣਾ ਚਾਹੀਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਅਸੀਂ ਪੂਰੀ ਵੀਡੀਓ ਸੁਣਦੇ ਹਾਂ। ਸੋ ਇਹਨਾਂ ਦਾ ਵੀ ਕਮੈਂਟ ਹਰ ਰੋਜ਼ ਆਉਂਦਾ ਹੈ ਜੀ, ਹਰ ਰੋਜ਼ ਵੀਡੀਓ ਸੁਣਦੇ ਆ, ਕਮੈਂਟ ਵੀ ਕਰਦੇ ਆ। ਸੋ ਕਾਫੀ ਸਮੇਂ ਤੋਂ ਚੈਨਲ ਦੇ ਨਾਲ ਜੁੜੇ ਹੋਏ ਆ ਜੀ। ਬਹੁਤ ਬਹੁਤ ਇੱਥੇ ਪਹਿਲਾਂ ਧੰਨਵਾਦ ਕਰਦੇ ਆ ਕਿ ਤੁਸੀਂ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੰਦੇ ਹੋ, ਸੁਣਦੇ ਹੋ, ਸਮਝਦੇ ਹੋ।
ਸੋ
ਇਹਨਾਂ ਦਾ ਨਾਮ ਹੈ ਕਮਲਜੀਤ। ਸੋ ਇਹ ਲਿਖਦੇ ਨੇ ਕਿ ਅਸੀਂ ਹਰ ਰੋਜ਼ ਵੀਡੀਓ ਸੁਣਦੇ ਹਾਂ, ਪੂਰੀ ਵੀਡੀਓ ਸੁਣਦੇ ਹਾਂ।
ਅਤੇ ਮਾਲਕ ਹਮੇਸ਼ਾ ਹੀ ਤੁਹਾਨੂੰ ਸੇਵਾ ਦਾ ਫਲ ਬਖਸ਼ੇ, ਸੰਗਤ ਨੂੰ ਪਰਮਾਤਮਾ ਦੇ ਨਾਲ ਜੋੜਦੇ ਹੋ। ਸੋ ਦੇਖੋ ਜੀ, ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਆਪਣੇ ਮੁਰਸ਼ਿਦ ਨੂੰ ਪਿਆਰ ਕਰੋ, ਆਪਣੇ ਮੁਰਸ਼ਿਦ ਨੂੰ ਧਿਆਵੋ ਅਤੇ ਉਹਦੇ ਲਈ ਸਮਾਂ ਵੀ ਕੱਢੋ। ਸੋ ਸਾਡੀ ਇੱਕ ਕੋਸ਼ਿਸ਼ ਰਹਿੰਦੀ ਹੈ ਕਿ ਹੁਣ ਉਸ ਰਸਤੇ 'ਤੇ ਤੁਰਨਾ ਜਾਂ ਨਾ ਤੁਰਨਾ, ਉਹ ਆਪ ਦੀ ਮਰਜ਼ੀ ਹੁੰਦੀ ਆ ਕਿ ਅਸੀਂ ਇਹ ਸਭ ਕੁਛ ਕਰ ਸਕਦੇ ਹਾਂ ਜਾਂ ਨਹੀਂ। ਸੋ ਕਰਨ ਨੂੰ ਇਨਸਾਨ ਹਰ ਕੁਛ ਕਰ ਸਕਦਾ ਹੈ। ਜਦੋਂ ਅਸੀਂ ਠੀਕ ਨਹੀਂ ਹੁੰਦੇ ਜਾਂ ਮੁਸ਼ਕਿਲ ਸਮਾਂ ਆਉਂਦਾ ਆ, ਪਰ ਫਿਰ ਵੀ ਜੋ ਸਾਡੇ ਫਰਜ਼ ਹੁੰਦੇ ਨੇ, ਦਿਨ ਵਿੱਚ ਕੰਮ ਕਰਨ ਵਾਲੇ ਹੁੰਦੇ ਨੇ, ਉਹ ਅਸੀਂ ਨਾ ਚਾਹੁੰਦੇ ਹੋਏ ਵੀ ਕਰਦੇ ਹਾਂ, ਕਿਉਂਕਿ ਪਤਾ ਹੈ ਕਿ ਉਹ ਕਰਨਾ ਪੈਣਾ, ਪਰ ਇਹਦੇ ਬਾਰੇ ਸਾਨੂੰ ਇੰਨਾ ਗਿਆਨ ਨਹੀਂ। ਸੋ ਜਿਸ ਦਿਨ ਗਿਆਨ ਆ ਗਿਆ, ਜਿਸ ਦਿਨ ਸਮਝ ਆ ਗਈ ਕਿ ਇਹਨਾਂ ਗੱਲਾਂ ਦੀ ਕੀ ਅਹਿਮੀਅਤ ਹੈ ਜ਼ਿੰਦਗੀ ਵਿੱਚ, ਤਾਂ ਫਿਰ ਤੁਸੀਂ ਹਰ ਇਹ ਘਰ ਦਾ ਕੰਮ ਛੱਡ ਕੇ ਤੁਸੀਂ ਇੱਧਰ ਨੂੰ ਭੱਜਣਾ ਸ਼ੁਰੂ ਕਰ ਦੋਗੇ। ਸੋ ਇਹੀ ਤਾਂ ਪੜਦਾ ਹੈ, ਪਰਦੇ ਦੇ ਵਿੱਚੋਂ ਉਹਨੂੰ ਲੱਭਣ ਦੀ ਕੋਸ਼ਿਸ਼ ਕਰਨੀ ਆ। ਲੱਭਣਾ ਉਦੋਂ ਹੈ ਜਦੋਂ ਮਿਹਨਤ ਕਰਨੀ ਸ਼ੁਰੂ ਕਰੋਗੇ ਅਤੇ ਕਰਮ ਕਰਨੇ ਸ਼ੁਰੂ ਕਰੋਗੇ। ਸੋ ਜਿਸ ਦਿਨ ਇਹ ਪਰਦਾ ਉੱਠ ਗਿਆ, ਫਿਰ ਸਾਰੇ ਭੇਤ ਖੁੱਲ੍ਹ ਜਾਂਦੇ। ਫਿਰ ਸੱਚਾਈ ਜਦੋਂ ਸਾਹਮਣੇ ਆਉਂਦੀ ਆ ਤਾਂ ਫਿਰ ਉਸ ਗੱਲ ਨੂੰ ਅਪਣਾਉਂਦਾ ਹੈ ਇਨਸਾਨ, ਪਰ ਉਦੋਂ ਤੱਕ ਬਹੁਤ ਵਕਤ ਗੁਜ਼ਰ ਜਾਂਦਾ ਹੈ। ਸੋ ਉਸ ਸਮੇਂ ਫਿਰ ਹੱਥ ਕੁਝ ਨਹੀਂ ਆਉਂਦਾ। ਸੋ ਇਸ ਲਈ ਕਹੀਦਾ ਕਿ ਉਮਰ ਛੋਟੀ ਹੀ ਸਹੀ, ਪਰ ਛੇਤੀ ਪਰਮਾਤਮਾ ਦੇ ਚਰਨਾਂ ਨਾਲ ਲੱਗ ਜਾਣਾ ਚਾਹੀਦਾ। ਇਹ ਨਹੀਂ ਸੋਚਣਾ ਚਾਹੀਦਾ ਕਿ ਬੁਢਾਪੇ ਦਾ ਇੰਤਜ਼ਾਰ ਕਰਨਾ ਆ, ਫਿਰ ਹੀ ਅਸੀਂ ਨਾਮ ਸਿਮਰਨਾ ਆ, ਫਿਰ ਹੀ ਭਗਤੀ ਕਰਨੀ ਆ, ਕਿਉਂਕਿ ਉਮਰ ਦਾ ਕਿਸੇ ਨੂੰ ਕੁਝ ਨਹੀਂ ਪਤਾ ਕਿੰਨੀ ਹੈ ਕਿੰਨੀ ਨਹੀਂ। ਚੰਗਾ ਕਰਮ ਕਰਨ ਲੱਗੇ ਕਦੇ ਵੀ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ।
ਸੋ ਇਹ ਸਭ ਕੁਛ ਜੇਕਰ ਅਸੀਂ ਚਾਹੀਏ ਕਿ ਜ਼ਿੰਦਗੀ ਵਿੱਚ ਅਪਣਾਉਣਾ ਹੈ ਤਾਂ ਸਤਸੰਗ ਸੁਣਨ ਦੀ ਜ਼ਰੂਰਤ ਆ, ਚੰਗੀਆਂ ਗੱਲਾਂ ਸੁਣਨ ਦੀ ਜ਼ਰੂਰਤ ਆ, ਚੰਗੀ ਸੰਗਤ ਕਰਨ ਦੀ ਜ਼ਰੂਰਤ ਆ। ਜਿੱਦਾਂ ਦੀ ਸੰਗਤ ਹੁੰਦੀ ਹੈ ਵੈਸਾ ਹੀ ਰੰਗ ਚੜ੍ਹਦਾ ਹੈ। ਸੋ ਅਸੀਂ ਇੱਕ ਮੂਵੀ ਦੇਖੀ ਅਰਦਾਸ। ਸੋ ਅਰਦਾਸ ਮੂਵੀ ਜ਼ਰੂਰ ਦੇਖੋ ਅਤੇ ਆਪਣੇ ਬੱਚਿਆਂ ਨੂੰ ਵੀ ਦਿਖਾਓ। ਸੋ ਉਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਦੂਸਰੀ ਹੈ ਬੀਬੀ ਰਜਨੀ ਦੀ ਮੂਵੀ। ਸੋ ਉਹ ਵੀ ਜੇਕਰ ਤੁਸੀਂ ਦੇਖਦੇ ਹੋ, ਆਪਣੇ ਬੱਚਿਆਂ ਨੂੰ ਦਿਖਾਉਂਦੇ ਹੋ, ਤਾਂ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ ਮਿਲਦਾ ਹੈ ਅਤੇ ਪਰਮਾਤਮਾ ਦੀ ਕਿੰਨੀ ਕਿਰਪਾ ਹੁੰਦੀ ਹੈ, ਜਿਹੜਾ ਵਿਸ਼ਵਾਸ ਰੱਖਦਾ ਹੈ ਮਾਲਕ 'ਤੇ, ਉਹ ਬਿਲਕੁਲ ਸੱਚਾਈ ਹੈ। ਕਿਉਂਕਿ ਇਹ ਕਈਆਂ ਕਹਾਣੀਆਂ ਨਹੀਂ ਹੈ ਕਿ ਕਈਆਂ ਸੁਣੀਆਂ ਕਹਾਣੀਆਂ ਆ, ਸਿਰਫ ਇੱਕ ਕਹਾਣੀ ਹੈ। ਸੋ ਨਹੀਂ, ਜੋ ਸੱਚਾਈ ਹੈ, ਹਕੀਕਤ ਹੈ, ਉਹ ਤੁਹਾਨੂੰ ਮੂਵੀ ਰਾਹੀਂ ਹੀ ਸਮਝ ਆ ਸਕਦਾ, ਕਿਉਂਕਿ ਉਹ ਜੋ ਬੀਤਿਆ ਵਕਤ ਆ, ਅਸੀਂ ਉਹਨਾਂ ਨੂੰ ਦੇਖਿਆ ਨਹੀਂ ਪਰ ਸੁਣਿਆ ਹੈ। ਪਰ ਬਹੁਤ ਵਧੀਆ ਇਹਨਾਂ ਨੇ ਮੂਵੀ ਦੇ ਵਿੱਚ ਦਿਖਾਲਿਆ ਹੈ ਕਿ ਜਦੋਂ ਅਸੀਂ ਪਰਮਾਤਮਾ 'ਤੇ ਵਿਸ਼ਵਾਸ ਰੱਖਦੇ ਹਾਂ ਤਾਂ ਕਿਹੜੀ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਜ਼ਿੰਦਗੀ ਵਿੱਚ। ਅਸੀਂ ਇੱਥੇ ਛੋਟ ਛੋਟੀਆਂ ਮੁਸ਼ਕਲਾਂ ਨੂੰ ਦੇਖ ਕੇ ਬਹੁਤ ਮਨ ਉੱਤੇ ਬੋਝ ਲੈ ਕੇ ਫਿਰਦੇ ਹਾਂ ਕਿ ਮਾਲਕ ਸਾਡੇ ਲਈ ਕੁਝ ਸੋਚਦਾ ਨਹੀਂ, ਕਰਦਾ ਨਹੀਂ। ਪਰ ਨਹੀਂ,
ਸੋ ਜਦੋਂ ਅਸੀਂ ਉਹ ਮੂਵੀ ਦੇਖਾਂਗੇ ਤੇ ਉਹਦੇ ਵਿੱਚੋਂ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਕਿ ਪਰਮਾਤਮਾ ਪ੍ਰੀਖਿਆ ਬਹੁਤ ਲੈਂਦਾ ਹੈ ਜਿਹਨੂੰ ਉਹ ਪਿਆਰ ਕਰਦਾ ਹੈ। ਸੋ ਮੂਵੀ ਨੂੰ ਜ਼ਰੂਰ ਸੁਣਨਾ ਤੇ ਬਹੁਤ ਕੁਝ ਸਮਝਣ ਨੂੰ ਮਿਲੇਗਾ ਤੇ ਪਰਮਾਤਮਾ ਕਿੰਨੀ ਵੱਡੀ ਕਿਰਪਾ ਰੱਖਦਾ ਹੈ ਜਿਹੜਾ ਉਹਦੀ ਸੇਵਾ ਕਰਦਾ, ਜਿਹੜਾ ਵਿਸ਼ਵਾਸ ਰੱਖਦਾ ਆ।
ਸੋ
ਉਹਦੀ ਪਰਮਾਤਮਾ ਕਦੇ ਪਿੱਠ ਵੀ ਨਹੀਂ ਲੱਗਣ ਦਿੰਦਾ, ਉਹਦੇ ਅੰਦਰ ਇੰਨੀ ਹਿੰਮਤ ਭਰ ਦਿੰਦਾ ਆ, ਮੁਸ਼ਕਲਾਂ ਦਾ ਸਾਹਮਣਾ ਕਰਨ ਦੀ ਤਾਕਤ ਭਰ ਦਿੰਦਾ ਹੈ। ਪਰ ਉਹ ਤਾਕਤ ਸਾਡੇ ਵਿੱਚ ਵੀ ਆਉਂਦੀ ਹੈ ਜਦੋਂ ਅਸੀਂ ਸੇਵਾ ਕਰਦੇ ਹਾਂ, ਪਰ ਪਹਿਚਾਣਦੇ ਨਹੀਂ। ਜੇਕਰ ਇਹਨਾਂ ਗੱਲਾਂ ਨੂੰ ਪਹਿਚਾਣ ਜਾਵਾਂਗੇ ਤਾਂ ਰਸਤਾ ਉਨਾ ਹੀ ਆਸਾਨ ਹੋ ਜਾਂਦਾ ਹੈ। ਸੋ ਹੁਣ ਇੱਥੇ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ ਜੀ। ਸੋ ਪਹਿਲਾਂ ਤਾਂ ਇੱਥੇ ਧੰਨਵਾਦ ਕਰਦੇ ਹਾਂ ਕਿ ਕਿਹਾ ਤਾਂ ਅਸੀਂ ਇੱਕ ਰੁਪਈਆ ਸੀ ਸਿਰਫ ਦਾਨ ਕਰਨ ਨੂੰ, ਪਰ ਇੱਥੇ ਬਹੁਤ ਜ਼ਿਆਦਾ ਪਿਆਰ ਦਿੱਤਾ ਕਿਸੇ ਨੇ ਇਕਵੰਜਾ ਗਿਆਰਾਂ।
ਸੋ
ਆਪਣੀ ਸ਼ਰਧਾ ਮੁਤਾਬਕ ਤੁਸੀਂ ਜੋ ਵੀ ਇਹ ਕਰਮ ਕੀਤਾ ਹੈ, ਸੋ ਮਾਲਕ ਹਮੇਸ਼ਾ ਹੀ ਹਰ ਇੱਕ ਦੀ ਕਮਾਈ ਵਿੱਚ ਵਾਧਾ ਪਾਵੇ। ਸੋ ਬਹੁਤ ਵਧੀਆ ਲੱਗਿਆ ਕਿ ਤੁਸੀਂ ਸਾਡੀ ਗੱਲ ਨੂੰ ਸੁਣਦੇ ਹੋ, ਸਮਝਦੇ ਹੋ ਇਹਨਾਂ ਗੱਲਾਂ ਨੂੰ ਤੇ ਜੋ ਕਰਮ ਦੱਸਦੇ ਹੋ ਕਰਦੇ ਵੀ ਆ। ਸੋ ਆਪਾਂ ਤਾਂ ਇੱਥੇ ਸਿਰਫ ਇੱਕ ਰੁਪਏ ਦੀ ਹੀ ਗੱਲ ਕੀਤੀ ਹੈ ਵੈਸੇ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਜ਼ਿਆਦਾ ਸਾਨੂੰ ਪਿਆਰ ਦਿੰਦੇ ਹੋ।
ਸੋ ਕਈ
ਮੈਸੇਜ ਤਾਂ ਇਹੋ ਜਿਹੇ ਵੀ ਆਏ ਜਿਹੜੇ ਕਹਿੰਦੇ ਨੇ ਕਿ ਸਾਡੇ ਫੋਨ 'ਤੇ ਪੇ ਨਹੀਂ ਚੱਲਦਾ, ਪਰ ਅਸੀਂ ਘਰਦਿਆਂ ਦੇ ਜਾਂ ਕਿਸੇ ਵੀ ਮੈਂਬਰ ਦੇ ਫੋਨ ਤੋਂ ਇਹ ਕਰਵਾ ਰਹੇ ਹਾਂ। ਸੋ ਬਹੁਤ ਬਹੁਤ ਧੰਨਵਾਦ ਜੀ, ਇੱਕ ਫਰਜ਼ ਸਮਝ ਕੇ ਫਿਕਰ ਕਰਕੇ ਤੁਸੀਂ ਇਹ ਕਰਮ ਕੀਤਾ ਹੈ ਕਿ ਜੋ ਦੱਸਿਆ ਹੈ ਉਹਦੇ 'ਤੇ ਅਮਲ ਕਰਦੇ ਹੋ। ਸੋ ਇੱਥੋਂ ਵੀ ਸਾਨੂੰ ਬਹੁਤ ਵੱਡਾ ਇਹ ਸੰਕੇਤ ਇਸ਼ਾਰਾ ਮਿਲ ਰਿਹਾ ਹੈ ਕਿ ਤੁਸੀਂ ਇਹਨਾਂ ਗੱਲਾਂ ਨੂੰ ਸਮਝਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਮੇਨ ਵਿਸ਼ੇ ਵੱਲ ਚੱਲੀਏ ਕਿ ਮੇਨ ਵਿਸ਼ਾ ਹੈ ਕਿ ਜੋ ਸਰਾਧ ਦੀ ਰੋਟੀ ਖਿਲਾਈ ਜਾਂਦੀ ਹੈ, ਉਹ ਕਾਵਾਂ ਨੂੰ ਹੀ ਕਿਉਂ ਰੋਟੀ, ਪੰਛੀਆਂ ਨੂੰ ਹੀ ਕਿਉਂ ਪਾਈ ਜਾਂਦੀ ਆ। ਸੋ ਦੇਖੋ ਜੀ, ਪਹਿਲਾਂ ਤਾਂ ਆਪਾਂ ਇੱਥੇ ਇੱਕ ਗੱਲ ਕਲੀਅਰ ਕਰ ਦਈਏ ਕਿ ਇਹ ਇੱਦਾਂ ਨਹੀਂ ਹੁੰਦਾ ਕਿ ਅਸੀਂ ਪਿੱਤਰਾਂ ਦੇ ਨਾਮ ਦੀ, ਜਾਣੀ ਬਜ਼ੁਰਗਾਂ ਦੇ ਨਾਮ ਦੀ ਜੋ ਰੋਟੀ ਇਹ ਪੰਛੀਆਂ ਨੂੰ, ਕਾਵਾਂ ਨੂੰ ਖਿਲਾ ਰਹੇ ਹਾਂ ਅਤੇ ਉਹ ਸਾਡੇ ਬਜ਼ੁਰਗ ਇਸ ਰੂਪ ਵਿੱਚ ਆ ਕੇ ਖਾ ਰਹੇ ਆ, ਇਹ ਬਿਲਕੁਲ ਗਲਤ ਗੱਲ ਆ, ਇਹ ਸੱਚ ਨਹੀਂ ਹੈ। ਸੋ ਦੇਖੋ, ਸਾਡੇ ਬਜ਼ੁਰਗ, ਕਈਆਂ ਦੇ ਬਜ਼ੁਰਗ ਬਹੁਤ ਜ਼ਿਆਦਾ ਸੇਵਾ ਕਰ ਗਏ, ਬੰਦਗੀ ਕਰ ਗਏ, ਕੀ ਹੁਣ ਉਹ ਇਹ ਪੰਛੀ ਦੇ ਥਰੂ ਆਣ ਕੇ ਖਾਣਾ ਖਾਣਗੇ? ਸੋ ਪੰਛੀ ਤਾਂ ਬਹੁਤ ਗੰਦੇ ਥਾਵਾਂ 'ਤੇ ਵੀ ਮੂੰਹ ਮਾਰਦੇ ਨੇ, ਜਿੱਥੇ ਉਹਨਾਂ ਨੂੰ ਕੁਛ ਖਾਣ ਨੂੰ ਮਿਲ ਜਾਵੇ ਉੱਥੇ ਹੀ ਉਹ ਚੁਗ ਲੈਂਦੇ ਆ ਖਾਣਾ। ਸੋ ਪੰਛੀਆਂ ਨੂੰ ਇਹ ਨਹੀਂ ਸਮਝਣਾ ਹੈ ਕਿ ਉਹ ਸਾਡੇ ਬਜ਼ੁਰਗ ਆ ਕੇ ਇਹ ਸਭ ਕੁਛ ਖਾ ਰਹੇ ਆ। ਸੋ ਇਹ ਇਹਨਾਂ ਦਾ ਮਤਲਬ ਇਹ ਹੈ, ਕਾਰਨ ਇਹ ਹੈ ਕਿ ਪੰਛੀਆਂ ਨੂੰ ਜੋ ਖਾਣਾ ਖਿਲਾਉਂਦੇ ਆ ਉਹ ਬੇਜ਼ੁਬਾਨੇ ਆ, ਬੋਲ ਨਹੀਂ ਸਕਦੇ, ਭੋਲੇ ਪੰਛੀ ਕਿਹਾ ਗਿਆ ਇਹਨਾਂ ਨੂੰ।
ਸੋ ਜੋ
ਜੋ ਆਪਾਂ ਖਾਣਾ ਪੰਛੀਆਂ ਨੂੰ ਪਾਉਂਦੇ ਹਾਂ, ਬਜ਼ੁਰਗਾਂ ਦੇ ਨਾਮ ਦੀ ਰੋਟੀ ਕੱਢਦੇ ਹਾਂ, ਉਸ ਸਮੇਂ ਪੰਛੀਆਂ ਨੂੰ ਖਾਣਾ ਰੱਖਿਆ ਜਾਂਦਾ, ਖਾਸ ਕਰਕੇ ਕਾਵਾਂ ਨੂੰ ਕਹਿ ਦਈਦਾ ਕਿ ਕਾਵਾਂ ਨੂੰ ਇਹ ਖਾਣਾ ਖਿਲਾਉਣਾ ਹੈ, ਕਾਂ ਖਾਣ ਆ ਕੇ।
ਸੋ ਇੱਥੇ ਮਨ ਵਿੱਚੋਂ ਵਹਿਮ ਭੁਲੇਖਾ ਕੱਢ ਦਿਓ ਕਿ ਬਜ਼ੁਰਗ ਸਾਡੇ ਇਸ ਰੂਪ ਵਿੱਚ ਆ ਕੇ ਭੋਗ ਲਗਾਉਂਦੇ ਆ, ਬਿਲਕੁਲ ਗਲਤ ਗੱਲ ਆ। ਇਹਨਾਂ ਨੂੰ ਇਸ ਲਈ ਖਾਣਾ ਖਿਲਾਇਆ ਜਾਂਦਾ ਬੇਜ਼ੁਬਾਨਿਆਂ ਨੂੰ, ਚਾਹੇ ਜਾਨਵਰ ਹੋ ਗਏ ਚਾਹੇ ਪੰਛੀ ਹੋ ਗਏ, ਕਿ ਇਹ ਜਿੱਦਾਂ ਜਿੱਦਾਂ ਇਹ ਖਾਣਾ ਖਾਣਗੇ ਇਹ ਸੀਸਾਂ ਦੇਣਗੇ, ਕਿਉਂਕਿ ਕਿਸੇ ਦਾ ਆਪਾਂ ਢਿੱਡ ਭਰਦੇ ਹਾਂ ਅਤੇ ਉਹ ਸੀਸ ਦਿੰਦਾ ਹੈ ਜੇਕਰ ਕੋਈ ਭੁੱਖਾ ਹੈ। ਸੋ ਜਦੋਂ ਅਸੀਂ ਇਹ ਕਰਮ ਕਰਦੇ ਹਾਂ ਅਤੇ ਜਿਨ੍ਹਾਂ ਦੇ ਬਜ਼ੁਰਗਾਂ ਨੇ ਕੋਈ ਨਾਮ ਦੀ ਕਮਾਈ ਨਹੀਂ ਕੀਤੀ ਹੋਈ, ਸਰੀਰ ਛੱਡ ਦਿੱਤੇ, ਸੋ ਕੋਈ ਭਜਨ ਬੰਦਗੀ ਨਹੀਂ ਕੀਤੀ, ਰੱਬ ਦਾ ਨਾਮ ਨਹੀਂ ਧਿਆਇਆ, ਬਿਨਾਂ ਗੁਰੂ ਤੋਂ ਹੀ ਚੱਲ ਵਸੇ, ਸੋ ਉਹਨਾਂ ਦੇ ਨਾਮ 'ਤੇ ਜਦੋਂ ਅਸੀਂ ਕਰਮ ਕਰਦੇ ਹਾਂ, ਬੇਜ਼ੁਬਾਨਿਆਂ ਨੂੰ ਖਾਣਾ ਖਿਲਾਉਂਦੇ ਹਾਂ, ਅਤੇ ਉਹ ਜੋ ਸੀਸਾਂ ਆ ਉਹ ਉਹਨਾਂ ਦੇ ਅੱਗੇ ਆਉਂਦੀਆਂ ਆ, ਸੋ ਉਹਨਾਂ ਦੀ ਗਵਾਹੀ ਭਰਦੀਆਂ ਆ। ਜਿੱਦਾਂ ਜਿੱਦਾਂ ਕਰਮ ਕਰਦੇ ਆ ਘਰ ਦੇ ਮੈਂਬਰ ਬਜ਼ੁਰਗਾਂ ਦੇ ਨਾਮ 'ਤੇ, ਸੋ ਉੱਦਾਂ ਉੱਦਾਂ ਜਦੋਂ ਉਹ ਕਰਮ ਕੀਤਾ ਜਾਂਦਾ ਹੈ, ਸੀਸਾਂ ਲਈਆਂ ਜਾਂਦੀਆਂ ਆ ਅਤੇ ਉਹ ਜੋ ਦਾਨ ਪੁੰਨ ਹੈ ਉਹ ਵਾਧਾ ਫੁੱਲਦਾ ਹੈ ਅਤੇ ਉਹ ਸੀਸਾਂ ਲੱਗਦੀਆਂ ਆ। ਉਹ ਜੋ ਸੀਸਾਂ ਹੈ ਉਹਨਾਂ ਦੇ ਨਾਮ 'ਤੇ ਕੀਤਾ ਹੋਇਆ ਕਰਮ ਆ, ਬੇਜ਼ੁਬਾਨਿਆਂ ਦਾ ਢਿੱਡ ਭਰਨਾ, ਪੰਛੀਆਂ ਨੂੰ ਖਾਣਾ ਖਿਲਾਉਣਾ, ਉਹ ਸੀਸਾਂ ਉਹਨਾਂ ਦੇ ਅੱਗੇ ਆਉਂਦੀਆਂ ਆ ਅਤੇ ਉਹ ਉਹਨਾਂ ਮੁਸ਼ਕਲਾਂ 'ਚ ਜਿਨ੍ਹਾਂ ਹਾਲਾਤਾਂ ਵਿੱਚ ਲੜ ਰਹੇ ਆ। ਸੋ ਹੁਣ ਆਪਾਂ ਜਦੋਂ ਗੁਰੂ ਵਾਲੇ ਬਣਦੇ ਆ, ਵੈਸੇ ਗੱਲ ਬਹੁਤ ਲੰਬੀ ਹੈ, ਸਮਝਾਉਣ ਵਾਲੀ ਹੈ, ਪਰ ਵੀਡੀਓ ਲੰਬੀ ਹੋਈ ਜਾ ਰਹੀ ਆ। ਸੋ ਜਦੋਂ ਅਸੀਂ ਸਰੀਰ ਛੱਡਦੇ ਹਾਂ, ਹੁਣ ਇਹ ਨਹੀਂ ਕਦੇ ਸੋਚਣਾ ਕਿ ਸਾਡਾ ਅਸੀਂ ਘਰ ਦੇ ਇੰਨੇ ਮੈਂਬਰ ਹਾਂ ਅਤੇ ਸਾਡਾ ਗੁਰੂ ਇੱਕ ਹੀ ਆ ਅਤੇ ਅਸੀਂ ਇੱਕ ਜਗ੍ਹਾ 'ਤੇ ਹੀ ਜਾਣਾ ਆ ਜਿਸ ਦਿਨ ਇਹ ਸਰੀਰ ਨੂੰ ਤਿਆਗਣਾ ਹੈ। ਬਿਲਕੁਲ ਗਲਤ ਹੈ। ਜਿਹਨੇ ਜਿਹੋ ਜਿਹਾ ਪੇਪਰ ਦਿੱਤਾ ਉਹੋ ਜਿਹੇ ਨੰਬਰ ਆਉਣੇ ਆ। ਸੋ ਇੱਕ ਸਟੇਜਾਂ ਹੈ ਕਿ ਗੁਰੂ ਤੱਕ ਪਹੁੰਚਣ ਦੀਆਂ, ਕਿਸੇ ਨੇ ਜ਼ਿਆਦਾ ਨਾਮ ਸਿਮਰਿਆ, ਕਿਸੇ ਨੇ ਘੱਟ ਸਿਮਰਿਆ, ਕਿਸੇ ਨੇ ਉਦੋਂ ਘੱਟ ਸਿਮਰਿਆ। ਇਹ ਜ਼ਰੂਰੀ ਨਹੀਂ ਸਾਨੂੰ ਇੱਕ ਥਾਂ 'ਤੇ ਢੋਈ ਮਿਲਣੀ ਹੈ। ਸੋ ਜਿੱਦਾਂ ਦਾ ਅਸੀਂ ਪੇਪਰ ਦੇਵਾਂਗੇ ਉਹੋ ਜਿਹੇ ਨੰਬਰ ਲੈ ਕੇ ਆਵਾਂਗੇ। ਸੋ ਇਸੇ ਤਰ੍ਹਾਂ ਹੈ ਕਿ ਜਿਨ੍ਹਾਂ ਨੇ ਕੋਈ ਚੰਗਾ ਕਰਮ ਨਹੀਂ ਕਰਕੇ ਗਏ, ਕੀਤਾ ਨਹੀਂ ਹੈ, ਸੋ ਉਹਨਾਂ ਦੇ ਨਾਮ 'ਤੇ ਜਦੋਂ ਕਰਮ ਕਰਦੇ ਆ ਤਾਂ ਉਹ ਉਹਨਾਂ ਮੁਸ਼ਕਲਾਂ 'ਚੋਂ ਉੱਧਰੋਂ ਛੁੱਟਦੇ ਆ ਜਦੋਂ ਉਹਨਾਂ ਦੇ ਨਾਮ 'ਤੇ ਦਾਨ ਪੁੰਨ ਕੀਤਾ ਜਾਂਦਾ ਹੈ। ਸੋ ਬਾਕੀ ਇਹ ਸੱਚਾਈ ਨਹੀਂ ਹੈ ਕਿ ਕਾਵਾਂ ਦੇ ਰੂਪ ਵਿੱਚ ਸਾਡੇ ਬਜ਼ੁਰਗ ਆ ਕੇ ਖਾਣਾ ਖਾਂਦੇ ਆ, ਬਿਲਕੁਲ ਗਲਤ ਆ ਜੀ। ਇੰਨਾ ਕੁ ਹੈ ਕਿ ਉਹਨਾਂ ਦੇ ਨਾਮ 'ਤੇ ਕਰਮ ਕੀਤੇ ਜਾਂਦੇ ਆ ਕਿ ਇਹ ਸੀਸਾਂ ਦੇਣ ਅਤੇ ਸਾਡੇ ਬਜ਼ੁਰਗਾਂ ਨੂੰ ਸ਼ਾਂਤੀ ਮਿਲੇ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ, ਉਹ ਚੁਰਾਸੀ ਦੇ ਗੇੜ 'ਚੋਂ ਨਿਕਲ ਸਕਣ। ਜਿੰਨਾ ਤੁਸੀਂ ਕਰਮ ਉਹਨਾਂ ਦੇ ਨਾਮ 'ਤੇ ਕਰੋਗੇ ਉਨਾ ਹੀ ਉਹ ਮੁਕਤ ਹੁੰਦੇ ਜਾਣਗੇ, ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇਗੀ, ਮੁਕਤ ਹੋਣਗੇ। ਸੋ ਜਿਸ ਜੰਜਾਲ ਵਿੱਚੋਂ ਫਸੇ ਹੋਏ ਆ, ਇਹ ਕੀਤੇ ਹੋਏ ਕਰਮ ਉਹਨਾਂ ਵਿੱਚੋਂ ਉਹਨਾਂ ਨੂੰ ਕੱਢ ਸਕਦੇ ਨੇ। ਸੋ ਇਸ ਲਈ ਇਹ ਸਭ ਕਰਮ ਕੀਤੇ ਜਾਂਦੇ ਆ। ਸੋ ਬਾਕੀ ਸਾਡਾ ਗਿਆਨ ਤਾਂ ਇਹੀ ਕਹਿੰਦਾ ਹੈ ਜੋ ਸੋਚ ਵਿਚਾਰ ਹੈ। ਸੋ ਬਾਕੀ ਹਰ ਇੱਕ ਦਾ ਆਪੋ ਆਪਣਾ ਢੰਗ ਹੈ ਸਮਝਾਉਣ ਦਾ ਜੀ। ਸੋ ਜੇਕਰ ਕਿਤੇ ਗਲਤੀ ਲੱਗਦੀ ਹੈ ਤੇ ਮਾਫੀ ਚਾਹੁੰਦੇ ਹਾਂ ਜੀ।